ਕੈਨੇਡਾ ਸਰਕਾਰ ਵੱਲੋਂ Bill C twelve, ਜਿਸ ਨੂੰ Strengthening Canada's Immigration System and Borders Act ਵਜੋਂ ਜਾਣਿਆ ਜਾਂਦਾ ਹੈ, ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪੇਸ਼ ਕੀਤਾ ਗਿਆ। ਇਹ ਬਿੱਲ Bill C ਦੋ, ਜਿਸ ਨੂੰ ਸਟਰੋਂਗ ਬਾਰਡਰਸ ਐਕਟ ਵਜੋਂ ਜਾਣਿਆ ਜਾਂਦਾ ਹੈ, ਦੇ ਕੁਝ ਹਿੱਸਿਆਂ ਤੇ ਆਧਾਰਿਤ ਹੈ। Bill C twelve ਦਾ ਮਕਸਦ ਕੈਨੇਡਾ ਦੀ ਇਮੀਗ੍ਰੇਸ਼ਨ ਅਤੇ ਸਰਹੱਦ ਸੁਰੱਖਿਆ ਪ੍ਰਣਾਲੀ ਨੂੰ ਮਜ਼ਬੂਤ ਕਰਨਾ ਦੱਸਿਆ ਗਿਆ ਹੈ, ਪਰ ਇਮੀਗ੍ਰੇਸ਼ਨ ਮਾਮਲਿਆਂ ਦੇ ਮਾਹਰ ਨੇ ਇਸ ਬਿੱਲ ਬਾਰੇ ਗੱਲ ਕਰਦਿਆਂ ਕਿਹਾ ਕਿ ਹਾਲਾਂਕਿ ਅਜਿਹਾ ਬਿੱਲ ਆਉਣਾ ਲਾਜ਼ਮੀ ਸੀ, ਪਰ ਇਸ ਨਾਲ ਜੁੜੀਆਂ ਕੁਝ ਚੀਜ਼ਾਂ ਤੇ ਲੀਗਲ ਕਮਿਊਨਿਟੀ ਚਿੰਤਾ ਪ੍ਰਗਟ ਕਰ ਰਹੀ ਹੈ।
ਜੋ ਕੰਸਰਨਿੰਗ ਪਾਰਟ ਆ ਜਾਂ ਲੀਗਲ ਕਮਿਊਨਿਟੀ ਵੀ ਜਿਸ 'ਤੇ ਜ਼ਿਆਦਾ ਵਰੀਡ ਹੈਗੀ ਆ, ਉਹ ਇੱਕ ਬਿੱਲ ਦੇ ਵਿੱਚ ਬਾਰ-ਬਾਰ ਮੈਂਸ਼ਨ ਕੀਤਾ ਗਿਆ ਪਬਲਿਕ ਇੰਟਰਸਟ ਹੈ ਨਾ, ਜੋ ਕਾਫੀ ਵੇਗ ਔਰ ਅਨਡਿਫਾਈਨਡ ਆ, ਜੋ ਗਵਰਨਮੈਂਟ ਆਫ ਕੈਨੇਡਾ ਨੂੰ ਕਾਫੀ ਹਿਊਜ ਪਾਵਰ ਦੇ ਦਿੰਦੀ ਹੈ ਕਿ ਉਹ ਅ, ਕਿਸੇ ਵੀ ਟਾਈਮ ਤੇ ਉਹਨੂੰ ਯੂਜ਼ ਕਰਕੇ ਚਾਹੇ ਐਪਲੀਕੇਸ਼ਨ ਨੂੰ ਕੈਂਸਲ ਕਰ ਦੇਵੇ, ਸਸਪੈਂਡ ਕਰ ਦੇਵੇ ਜਾਂ ਇਨਟੇਕ ਨੂੰ ਸਟਾਪ ਕਰ ਦੇਵੇ। ਤਾਂ ਇਦਾਂ ਦੇ ਉਹ ਡਿਸੀਜਨ ਫਿਊਚਰ ਦੇ ਵਿੱਚ ਲੈ ਸਕਦੇ ਆ ਅੰਡਰ ਦਿਸ, ਅਗਰ ਇਹ ਬਿੱਲ ਪਾਸ ਹੋ ਜਾਂਦਾ ਤਾਂ।
Bill C twelve ਅਧਿਕਾਰੀਆਂ ਨੂੰ ਵੀਜ਼ਾ ਰੱਦ ਕਰਨ ਜਾਂ ਮੁਅੱਤਲ ਕਰਨ ਦੀ ਸ਼ਕਤੀ ਦੇਵੇਗਾ। ਨਾਲ ਹੀ ਸਟੱਡੀ ਪਰਮਿਟ, ਵਰਕ ਪਰਮਿਟ ਅਤੇ ਪੀਆਰ ਐਪਲੀਕੇਸ਼ਨਸ ਨੂੰ ਕੈਂਸਲ ਵੀ ਕੀਤਾ ਜਾ ਸਕਦਾ ਹੈ ਤੇ ਕਿਸੇ ਸਪੈਸੀਫਿਕ ਗਰੁੱਪ ਦੇ ਇਨਟੇਕ ਨੂੰ ਵੀ ਸਸਪੈਂਡ ਕੀਤਾ ਜਾ ਸਕਦਾ ਹੈ।
ਮੇਰਾ ਇਹ ਮੰਨਣਾ ਆ, ਬਾਕੀਆਂ ਦਾ ਵੀ ਮੰਨਣਾ ਕਿ ਇਦਾਂ ਨਹੀਂ ਹੋਏਗਾ ਕਿ ਜਿਹੜੇ ਸਟੱਡੀ ਪਰਮਿਟ ਹੋਲਡਰ ਹੈ ਜਾਂ ਵਰਕ ਪਰਮਿਟ ਹੋਲਡਰ ਹੈ, ਉਹਨਾਂ ਦੇ ਵਰਕ ਪਰਮਿਟ ਕੋਈ ਕੈਂਸਲ ਹੀ ਹੋਣ ਲੱਗਿਆ। ਜਿਨ੍ਹਾਂ ਦੇ ਸਟੇਟਸ ਕੰਪਲਾਈਡ ਆ ਜਾਂ ਜਿਨ੍ਹਾਂ ਨੇ ਆਪਣੀ ਕੰਡੀਸ਼ਨ ਨੂੰ ਪ੍ਰੋਪਰਲੀ ਮੀਟ ਕਰ ਰਹੇ ਆ, ਉਹਨਾਂ ਲਈ ਤੇ ਇਦਾਂ ਕੋਈ ਐਸਾ ਕੋਈ ਡੇਂਜਰ ਨਹੀਂ ਲੱਗ ਰਿਹਾ। ਪਰ ਜਿਨ੍ਹਾਂ ਨੇ ਆਪਣੇ ਸਟੱਡੀ ਪਰਮਿਟ ਨੂੰ ਜਾਂ ਵਰਕ ਪਰਮਿਟ ਦੀ ਕੰਡੀਸ਼ਨ ਨੂੰ ਪ੍ਰੋਪਰਲੀ ਮੀਟ ਨਹੀਂ ਕਰ ਰਹੇ ਜਾਂ ਉਹਨੂੰ ਫੋਲੋ ਨਹੀਂ ਕਰ ਰਹੇ, ਉਹਨਾਂ ਵਾਸਤੇ ਇਹ ਚਿੰਤਾ ਦਾ ਵਿਸ਼ਾ ਹੋ ਸਕਦਾ।
ਪਰ Migrant Workers Alliance for Change ਦੇ ਬੁਲਾਰੇ ਨੇ ਇਸ ਬਿੱਲ ਦੀ ਲੋੜ ਤੇ ਸਵਾਲ ਚੁੱਕੇ ਹਨ।
कोई ज़रूरत नहीं है, ठीक है। अभी अगर किसी का स्टडी परमिट या वर्क परमिट या रेफ्यूजी या पीआर उन्होंने कोई कानून तोड़ के अगर ली होती है, तो government already has the power कि इंडिविजुअली आप किसी की परमिट कैंसिल कर सकते हैं, जैसे कि आपने ना जो भी किया, ये अनचेक्ड ग्रुप्स कुछ भी बना सकते हैं ना, कहीं पे भी सर्कल डाल दे।
ਇਸ ਬਿੱਲ ਰਾਹੀਂ ਰੈਫਿਊਜੀ ਕਲੇਮਸ ਨਾਲ ਜੁੜੀ ਐਲੀਜੀਬਿਲਿਟੀ ਵਿੱਚ ਬਦਲਾਅ ਆ ਸਕਦਾ ਹੈ, ਜਿਸ ਵਿੱਚ ਜੂਨ ਦੋ ਹਜ਼ਾਰ ਵੀਹ ਤੋਂ ਬਾਅਦ ਕੈਨੇਡਾ ਆਉਣ ਦੇ ਇੱਕ ਸਾਲ ਦੇ ਅੰਦਰ ਅੰਦਰ ਰੈਫਿਊਜੀ ਕਲੇਮ ਕੀਤਾ ਹੋਣਾ ਜ਼ਰੂਰੀ ਹੋਵੇਗਾ। ਜਿਸ ਬਾਰੇ ਗੱਲ ਕਰਦਿਆਂ ਇੰਟਰਨੈਸ਼ਨਲ ਸਿੱਖ ਸਟੂਡੈਂਟਸ ਐਸੋਸੀਏਸ਼ਨ ਦੇ ਬੁਲਾਰੇ ਦਾ ਕਹਿਣਾ ਹੈ ਕਿ ਹਾਲਾਂਕਿ ਇਹ ਬਿੱਲ ਫੇਕ ਅਸਾਈਲਮ ਸੀਕਰਸ ਵੱਲੋਂ ਕੀਤੇ ਐਕਸਪਲੋਇਟੇਸ਼ਨ ਤੇ ਰੋਕ ਲਾਉਣ ਲਈ ਚੰਗਾ ਕਦਮ ਹੈ, ਪਰ ਇਹ ਬਿੱਲ ਅਸਲੀਅਤ ਵਿੱਚ ਸ਼ਰਨ ਲੈਣ ਦੀ ਲੋੜ ਵਾਲਿਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ।
ਆਮ ਸੇਇੰਗ ਕਿ ਜਿਹੜੇ ਜੈਨੂਇਨ ਕੇਸ ਹੈਗੇ ਆ, ਉਹਨਾਂ ਨੂੰ ਬਹੁਤ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ, but also at the same time I understand ਕਿ ਜਿਹੜਾ ਸਿਸਟਮ ਉਹਦਾ ਅਬਿਊਜ਼ ਵੀ ਬਹੁਤ ਜ਼ਿਆਦਾ ਹੋਇਆ ਆ, ਐਕਸਪਲੋਇਟ ਵੀ ਬਹੁਤ ਕੀਤਾ ਗਿਆ ਸਿਸਟਮ ਨੂੰ। ਸੋ ਉੱਥੇ ਮਤਲਬ ਇਹਦਾ ਹੱਲ ਕਰਨ ਦੇ ਲਈ ਮਤਲਬ ਸਰਕਾਰ ਦੇ ਕੋਲ ਢੰਗ ਤਰੀਕੇ ਚਾਹੀਦੇ ਆ, ਸਰਕਾਰ ਨੂੰ ਇਹਦੇ 'ਤੇ ਕੰਮ ਕਰਨਾ ਚਾਹੀਦਾ।
ਪਰ ਬਿੱਲ ਵਿੱਚ ਮੌਜੂਦ ਪਬਲਿਕ ਇੰਟਰਸਟ ਨੂੰ ਹਰ ਪਾਸਿਓਂ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜਿਹੜਾ ਪਬਲਿਕ ਇੰਟਰਸਟ ਆ, ਉਹਨੂੰ ਜਿਹੜੀਆਂ ਚੀਜ਼ਾਂ ਸ਼ੇਪ ਕਰਦੀਆਂ ਉਹ ਹੈਗੀਆਂ ਸੋਸ਼ਲ ਮੀਡੀਆ, ਤੇ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਨੂੰ ਪਤਾ ਕਿ ਕਿੱਦਾਂ ਦੇ ਐਲੀਮੈਂਟਸ ਦਾ ਪ੍ਰਭਾਵ ਹੈਗਾ ਆ, ਕਿ ਕਿੱਦਾਂ ਦੇ ਮਤਲਬ ਜਿਹੜੇ ਹੁਣ ਰੀਸੈਂਟਲੀ ਆਪਾਂ ਮਤਲਬ ਐਂਟਾਈ ਸਿੱਖ ਹੇਟ ਵੀ ਦੇਖੀ ਆ ਜਾਂ ਫਿਰ ਇਮੀਗ੍ਰੈਂਟਸ ਦੇ ਖਿਲਾਫ ਜਿਹੜੀ ਹੇਟ ਆ, ਉਹ ਸਾਰੀ ਔਰਗੈਨਿਕ ਨਹੀਂ ਸੀਗੀ। ਕਾਫੀ ਮਤਲਬ ਫੇਕ ਅਕਾਊਂਟਸ ਹੁੰਦੇ ਆ ਜਾਂ ਜਿਹੜੇ ਬੋਟਸ ਹੁੰਦੇ ਆ ਜਿਹੜੇ ਆਨਲਾਈਨ ਨੈਰੇਟਿਵ ਕ੍ਰੀਏਟ ਕਰਦੇ ਆ, ਜਿਹੜਾ ਉਹ ਆਨਲਾਈਨ ਨੈਰੇਟਿਵ ਆ ਉਹੀ ਮਤਲਬ ਪਬਲਿਕ ਇੰਟਰਸਟ ਬਣਾਉਂਦਾ ਨਾ। ਸੋ ਮਤਲਬ instead of working on facts and figures surveys ਤੋਂ ਜੇ ਸਰਕਾਰ ਮਤਲਬ ਪਬਲਿਕ ਇੰਟਰਸਟ ਨੂੰ ਸੈਟੀਸਫਾਈ ਕਰਨ ਲੱਗ ਪਏ, ਮਤਲਬ that will definitely a problem.
ਚਿੰਤਾ ਜਤਾ ਰਹੀਆਂ ਸੰਸਥਾਵਾਂ ਵਿੱਚ ਬਿੱਲ ਨਾਲ ਸਰਕਾਰ ਨੂੰ ਮਿਲਣ ਵਾਲੀ ਪਾਵਰ ਤੇ ਜ਼ੋਰ ਦਿੱਤਾ ਜਾ ਰਿਹਾ ਹੈ।
बिल है ना, ये इस्तेमाल किया जा सकता है अगेंस्ट ह्यूमन राइट्स, इस्तेमाल किया जा सकता है अगेंस्ट वुमेन, इस्तेमाल किया जा सकता है against you know any country, any religion, क्योंकि unchecked power है ना कि देखिए किसी भी ग्रुप, और जो मैं समझा रहा था कि जो ग्रुप कुछ भी हो सकता है, वो को कल कह सकते हैं कि भाई ग्रुप है, you know ये मजहब, ये रिलीजन, उसके सारे हम परमिट्स कैंसिल कर देंगे। ठीक है, आप कहते हैं ये हुकूमत नहीं करेगी, अगली हुकूमत कर सकती है, उसके बाद वाली कर सकती है। तो मसला ये है कि unchecked power.
Sukhpreet Kaur, Omni News, Brampton.